ਸਾਡੇ ਘਰ ਤੇ ਨਾ ਸਮਾਨ ਮੈਂ ਲਿਆ ਕੇ, ਸਿਆਣੇ ਸਿਆਣੇ ਅਸੀਂ ਹੈਗੀਆਂ ਮਾਵਾਂ ਧੀਆਂ, ਪਿਓ ਇਹਦਾ ਨੀ ਘਰ ਹੈਗਾ, ਭਰਾ ਵੀ ਬਾਹਰ ਏ, ਤੇ ਇਹ ਸਾਡੇ ਘਰ ਤਾਂ ਹਾਥੀ ਗੁੰਮ ਜਾਂਦਾ। ਹੋਰ ਚੀਜ਼ਾਂ ਤੇ ਸੂਈ ਤੇ ਗੁੰਮਣੀ ਗੁੰਮਣੀ ਏ, ਇਹ ਤੇ ਹਾਥੀ ਵਾੜ ਦੋ ਤੇ ਹਾਥੀ ਨੀ ਲੱਭਦਾ। ਹੈਂ? ਖਰੇ ਕਿੱਥੇ ਰੱਖ ਗਈ ਏ, ਬੜਾ ਤੰਗ ਕਰਦੀ ਏ ਕੁੜੀ। ਚੱਲ ਆਉਂਦੀ ਏ ਤੇ ਫੇਰ ਪੁੱਛਦੀ ਆਂ। ਆਉਂਦੀ ਏ, ਸਹੇਲੀ ਵੱਲੇ ਗਈ ਆ, ਕਹਿੰਦੀ ਆਉਣੀ ਆ। ਓਨਾ ਚਿਰ ਮੈਂ ਨਾ ਉਹਨੂੰ ਚਰਨੇ ਨੂੰ ਫੋਨ ਕਰ ਲਵਾਂ। ਕਹਿੰਦੀ ਆ, ਚਰਨਿਆ, ਮੈਂ ਤੇ ਵਿਆਹ ਦੀ ਕਰ ਕਰਕੇ ਸ਼ਾਪਿੰਗ ਬਿਮਾਰ ਹੋ ਗਈ ਆਂ। ਹਾਏ ਹਾਏ, ਲੱਤਾਂ ਪੈਰ ਪੀੜ ਕਰਨ ਡਏ, ਵਿਆਹ ਕਿਵੇਂ ਵੇਖਣਾ ਮੈਂ? ਕੁੜੀ ਨੂੰ ਕਦੀ ਕਹਿ ਦਾਂ ਨਾ ਘੁੱਟ, ਤੇ ਮੈਨੂੰ ਜਰਾ ਨੀ ਘੁੱਟਦੀ। ਕਰਦੀ ਆ ਮਾਲਸ਼ ਵਾਲੀ ਦਾ ਪਤਾ, ਉਹਨੂੰ ਕਹਿੰਦੀ ਥੋੜੀ ਦੇਰ ਮੇਰੀ ਮਾਲਸ਼ ਕਰ ਪੰਜ ਕੁ ਦਿਨ ਚੰਗੀ ਤਰ੍ਹਾਂ, ਮੈਂ ਤਾਂ ਹੀ ਕਾਇਮ ਹੋਣਾ। ਮੈਂ ਤਾਂ ਦੌੜ ਦੌੜ ਕੇ ਅੱਜ ਮੈਨੂੰ ਹੋ ਗਿਆ, ਮਹੀਨਾ ਹੋ ਗਿਆ ਮੈਨੂੰ ਭੱਜਦੀ। ਤੇ ਸਾਰਾ ਹੀ ਤੇ ਪ੍ਰੀਤੋ ਨੇ ਮੇਰੇ ਤੇ ਸੁੱਟਿਆ ਆ ਵੀ ਤੂੰ ਕਰਨਾ ਪਿਆ, ਸਭ ਕੁਛ ਤੂੰ ਕਰਨਾ। ਉਹਦੀ ਭੈਣ ਤੇ ਆਰਾਮ ਨਾਲ ਬੈਠੀ ਆ, ਉਹ ਤਾਂ ਆਪਣੀ ਭੈਣ ਦੀਆਂ ਸੌ ਸੌ ਗੱਲਾਂ ਕਰਦੀ ਆ, ਕਹਿੰਦੀ ਖਾਣ ਨੂੰ ਆਵੇਗੀ, ਜੇ ਖਾਣ ਨੂੰ ਬਣਿਆ ਆਵੇਗੀ, ਆਹ ਕੀ ਬਣਾਇਆ, ਆਹ ਕੀ ਰੱਖਿਆ, ਆਹ ਕੀ ਕਰਿਆ ਕੀਤਾ। ਮੈਨੂੰ ਮੇਰੇ ਇੰਨਾ ਕਰਦੀ, ਮੈਂ ਇੰਨੀ ਥੱਕੀ ਪਈ ਆ ਨਾ, ਲੱਕ ਮੇਰਾ, ਕਮਰ ਮੇਰੀ, ਸਿਰ ਮੇਰਾ। ਮੈਂ ਮਾਲਸ਼ ਵਾਲੀ ਨੂੰ ਪੁੱਛ ਕੇ ਆਵਾਂਗੀ, ਹੁਣੇ ਠੰਡਾ ਜਿਹਾ ਮੌਸਮ ਹੁੰਦਾ ਹੈ ਨਾ, ਤੇ ਮਾਲਸ਼ ਵਾਲੀ ਨੂੰ ਕਹਿੰਦੀ 5 ਦਿਨ ਮੇਰੇ ਮਾਲਸ਼ ਕਰ ਦੇ, ਤੈਨੂੰ ਦੇ ਦਾਂਗੀ ਜਿੰਨੇ ਪੈਸੇ ਕਹੇਂਗੀ। ਚਰਨੇ ਨੂੰ ਫੋਨ ਕਰਾਂ, ਚਰਨੇ ਨੂੰ ਕਹਿੰਦੀ ਆ ਵੀ ਚਰਨਿਆ, ਤੁਹਾਡਾ ਵਿਆਹ ਦਾ ਸ਼ਾਦੀ ਦਾ ਕਿਵੇਂ ਚੱਲਣ ਡਿਆ ਏ? ਤੇ ਫੇਰ ਉਹਨੂੰ ਮੈਂ ਕਹਿ ਦਾਂਗੀ ਮੈਨੂੰ ਥੋੜੀ ਜਿਹੀ ਪੈਸਿਆਂ ਦੀ ਮਦਦ ਕਰ। ਉਹ 4 ਕੁ ਲੱਖ ਰੁਪਈਆ ਸੀਗਾ ਖਾਤੇ 'ਚ, ਉਹ 4 ਲੱਖ ਦਾ 4 ਲੱਖ ਹੀ, ਬਾਕੀ ਤੇ ਇਹਨੇ ਪਿਓ ਨੇ ਆਪਣੇ ਅਕਾਊਂਟ 'ਚ ਰੱਖਿਆ ਹੋਇਆ ਪੈਸਾ। ਮੇਰੇ 'ਚ ਉਹਨੇ 4 ਕੁ ਲੱਖ ਪਾਇਆ ਸੀ ਵੀ ਚੱਲ ਕੋਈ ਨਾ, ਜਦੋਂ ਲੋੜ ਪਏਗੀ ਨਾ, ਘਰੇ ਹੁੰਨੀ ਆ, ਲੋੜ ਪਏ ਕਢਾ ਲਈਂ, ਜਾਂ ਮੈਨੂੰ ਲੋੜ ਪਏਗੀ ਤੇ ਲੈ ਲਾਂਗਾ। ਉਹ 4 ਲੱਖ ਦਾ 4 ਲੱਖ ਹੀ ਮੈਂ ਸਾਰਾ ਹੀ ਲਾ ਦਿੱਤਾ। ਹੁਣ ਉਹਦੇ ਵਿੱਚ 20-30 ਹਜ਼ਾਰ ਰੁਪਈਆ ਹੋਣਾ। ਮੁੜ ਕੇ ਉੱਥੇ ਜਾਣਾ, ਸਾਰਾ ਨਾਨਕਿਆਂ ਵਾਲਾ ਕੰਮ ਮੈਂ ਹੀ ਕਰਨਾ ਹੈ। ਉਧਰੋਂ ਤੇ ਮੈਂ ਕਰਨਾ ਆ, ਵਾਰਨੇ ਕਰ, ਫਲਾਣ ਕਰ, ਵਹੁਟੀ ਨੂੰ ਦੇ, ਲਾਗੀ ਭਾਗੀ ਸਭ ਆਉਣੇ ਨੇ, ਭੰਡ ਭੁੰਡ ਆਉਣੇ ਨੇ, ਬਾਬੇ ਆਉਣੇ ਨੇ। ਤੇ ਸਾਰੇ ਚਰਨੇ ਨੂੰ ਪੁੱਛਾਂ ਨਾ ਥੋੜੇ ਜਿਹੇ ਪੈਸੇ, ਜੇ ਮੈਨੂੰ ਚਰਨਾ ਪੈਸੇ ਦੇ ਦੇਵੇ ਨਾ, ਤੇ ਚੱਲ ਮੇਰਾ ਖੁੱਲਾ ਡੁੱਲਾ ਖਰਚਾ ਹੋ ਜਾਊਗਾ। ਇਹ ਤੇ 4 ਲੱਖ ਗਿਆ, 4 ਲੱਖ ਦਾ 4 ਲੱਖ ਦਾ ਹੀ ਮੈਂ ਸਮਾਨ ਲੈ ਲਿਆ। ਤੇ ਮੁੜ ਕੇ ਮੈਂ ਕਿਹਾ ਮਾਲਸ਼ਾਂ ਮੂਲਸ਼ਾਂ ਕਰਾ ਕੇ ਆਪਣਾ ਸਰੀਰ ਕਾਇਮ ਕਰਾਉਣੀ ਆ। ਮੈਂ ਜਿਹੜਾ ਚਰਨਾ ਤੇ ਛਿੰਦਾ ਤਾਂ ਚਾਚੇ ਦਾ, ਉਹਨੇ ਤੇ ਉਹੋ ਹੀ ਕਰਨਾ, ਚਾਚੇ ਤਾਇਆਂ ਵਾਲੀ ਗੱਲ ਕਰਨੀ ਹੈ, ਛਿੰਦੇ ਨੂੰ ਪੁੱਛਣੀ ਹੈ। ਹਾਏ, ਥੱਕੀ ਪਈ ਆ ਨੀ ਭੈਣੇ, ਲੱਕ ਸਾਰਾ ਪੀੜ ਹੋਣ ਡਿਆ ਆ, ਥੱਕੀ ਪਈ ਆ। ਚਰਨੇ ਨੂੰ ਪੁੱਛਣੀ ਆ। ਮੈਂ ਤੇ ਲਾਇਆ ਬੁਲਾ ਬੈਠੀ ਆਂ ਆਪਣੇ ਕੋਲੋਂ ਪੈਸਾ, ਤੇ ਹੁਣ ਮੈਂ ਤੇ ਪੈਸਾ ਵੇਖ ਕੇ ਤੇ ਦੌੜੀ ਫਿਰਦੀ ਸਾਂ। ਹੁਣ ਪੈਸੇ ਗਏ ਮੁੱਕ ਤੇ ਮੈਂ ਹੋ ਗਈ ਬਿਮਾਰ, ਵੀ ਪੈਸੇ ਨਹੀਂ ਹੈਗੇ। ਪੈਸੇ ਨਾਲ ਹੀ ਤੇ ਸਾਰਾ ਬਾਲੇ, ਅੱਜ ਕੱਲ ਪੈਸੇ ਦੀ ਰਿਸ਼ਤੇਦਾਰੀ ਹੈ। ਹੈਂ, ਪੈਸੇ ਨੇ ਸਾਰਾ ਹੈਗਾ ਈ, ਤੇ ਹੁਣ ਮੈਂ ਬਿਮਾਰ ਹੋ ਗਈ ਆਂ, ਚਰਨੇ ਨੂੰ ਪੁੱਛਦੀ ਆਂ।
ਫੋਨ ਈ ਨਹੀਂ ਚੁੱਕਣ ਡਿਆ। ਹਾਂ ਵੀਰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ। ਹੋਰ ਚਰਨੇ ਠੀਕ ਹੈ? ਅੱਛਾ, ਅੱਛਾ, ਠੀਕ ਹੈ, ਠੀਕ ਹੈ। ਹੋਰ ਚੱਲੀ ਜਾਂਦੀਆਂ ਵਿਆਹ ਦੀਆਂ ਤਿਆਰੀਆਂ? ਅੱਛਾ। ਵਿਆਹ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ? ਅੱਛਾ, ਅੱਛਾ, ਨਾ ਇੰਜ ਨਾ ਕਹੋ ਵੀਰ, ਦੱਸ। ਹੈਂ? ਸਕੇ ਭਾਣਜੇ ਦਾ ਵਿਆਹ ਆ, ਦੱਸ, ਮੈਂ ਤੇ ਮਰ ਕਰ ਕਰਕੇ ਸ਼ਾਪਿੰਗ ਤੇ ਹੋ ਗਈ ਬਿਮਾਰ, ਤੇ ਸਾਰਾ ਕੁਛ ਮੈਂ ਤੇ ਇਕੱਠਾ ਕਰ ਲਿਆ ਸਭ ਕੁਛ। ਪ੍ਰੀਤੋ ਨੇ ਜਦੋਂ ਲਾਇਆ ਹੀ ਮੈਨੂੰ ਅੱਗੇ ਆ ਵੀ ਹਰ ਕੰਮ ਤੂੰ ਕਰਨਾ, ਹਰ ਇੱਕ ਚੀਜ਼, ਹਰ ਇੱਕ ਚੀਜ਼, ਨਿੱਕੀ ਛੋਟੀ ਵੱਡੀ ਚੀਜ਼ ਸਾਰੀ ਮੈਂ ਲੈ ਲਈ, ਤੇ ਮੈਂ ਤਾਂ ਹੁਣ ਬਿਮਾਰ ਹੀ ਹੋ ਗਈ ਹਾਂ। ਹਾਂ, ਅੱਛਾ, ਅੱਛਾ। ਮੈਂ ਕਿਉਂ, ਸਾਰਾ ਟੱਬਰ ਜਾਇਓ। ਲੈ, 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 ਐ ਨਾ ਕਰ। ਭਾਬੀ ਤੇ ਤੂੰ ਜਾਵੇਂਗਾ, ਕਿਉਂ, ਸਾਰਾ ਟੱਬਰ ਜਾਇਓ, ਬੱਚੇ ਵੀ ਖੜਿਓ। ਲੈ। ਅੱਛਾ, ਨੋਰਮਲ ਚ? ਲੈ, ਦੱਸ ਚਰਨਿਆ, ਤੂੰ ਇਹ ਕੰਮ ਨਹੀਂ ਚੰਗਾ ਹੈਗਾ। ਤੂੰ ਵੀ ਆ ਕੱਲ ਨੂੰ ਧੀਆਂ ਪੁੱਤ ਵਿਆਹੁਣੇ ਆ, ਹੁਣ ਮੈਂ ਇੰਨਾ ਖਰਚਾ ਕੀਤਾ ਆ, ਇੰਨਾ ਖਰਚਾ ਕੀਤਾ ਆ, ਤੇ ਕੱਲ ਨੂੰ ਉਹ ਵੀ ਤੇ ਮੇਰੇ ਬੱਚਿਆਂ ਤੇ ਕਰੇਗੀ, ਤੇ ਮੁੜ ਕੇ ਤੂੰ ਕਰੇਂਗਾ, ਅੱਜ ਕੋ 2 ਲੱਖ ਲਾ ਦੇਂਗਾ ਤੇ ਕੱਲ ਨੂੰ 4 ਲੱਖ ਲੈਣ ਵਾਲਾ ਬਣੇਗਾ। ਲੈ, ਨਹੀਂ, ਐ ਨਹੀਂ ਕਰੀ ਜਾਂਦਾ ਪਿਆ, ਐ ਨਾ ਕਹੋ ਭੈਣ ਇਹ ਕਿੰਨੇ ਵੇਖਿਆ। ਲੈ ਕੁੜੇ, ਅੱਗੋਂ ਕਹਿੰਦਾ ਭੈਣ ਇਹ ਕਿੰਨੇ ਵੇਖਿਆ, ਪੈਸੇ ਦੇਣੇ ਜਾਂਦੇ। ਅੱਛਾ। ਚੱਲ ਅੱਛਾ, ਹਾਂ, ਠੀਕ ਹੈ, ਠੀਕ ਹੈ, ਤੂੰ ਨਾ ਹੁਣ ਮੈਨੂੰ ਨਾ ਕੰਮ ਆ ਤੇਰੇ ਨਾਲ ਚਰਨਿਆ, ਬੜਾ ਹੀ ਜ਼ਰੂਰੀ ਕੰਮ ਆ। ਆਹੋ। ਦੱਸਦੀ ਆ ਤੈਨੂੰ, ਦੱਸਨੀ ਆ। ਤੂੰ ਨਾ ਮੈਨੂੰ 50,000 ਰੁਪਈਆ ਦੇ। 50,000 ਰੁਪਈਆ ਦੇ। ਚੱਲ ਕੋਈ ਨਾ, ਜੇ ਤੇਰੇ ਕੋਲ ਨਹੀਂ ਹੈਗਾ ਨਾ, ਤੇਰੇ ਕੋਲ ਨਹੀਂ ਹੈਗਾ ਤੇ ਤੂੰ ਵਿਆਜ ਤੇ ਦਵਾ ਦੇ ਮੈਨੂੰ, ਦਵਾ ਦੇ। ਆਹੋ, ਆਹੋ। ਚੱਲ ਮੈਂ ਨਾ ਬਾਹਰ ਵੇਖਾਂ ਭਲਾ ਕੌਣ ਆਇਆ।
ਮੰਮਾ, ਹੁਣ
ਮੈਂ ਕੋ ਆਈ, ਆਈ ਮੈਂ। ਚਰਨਿਆ, ਮੈਨੂੰ ਨਾ 50,000 ਰੁਪਈਆ ਲੈ ਦੇ। ਮੈਂ ਤੇ ਚਰਨਿਆ ਬਿਮਾਰ ਹੋ ਗਈ ਆਂ। ਹੋਰ ਮੈਂ ਸਾਰਾ ਹੀ ਪੈਸਾ ਲੱਗ ਗਿਆ। ਇਹ ਮੈਨੂੰ ਪੈਸੇ ਦਾ ਕੋਈ ਫਿਕਰ ਨਹੀਂ ਹੈਗਾ, ਮੈਨੂੰ ਇਹ ਨਹੀਂ ਹੈਗਾ, ਮੇਰੇ ਕੋਲ ਪੈਸਾ ਤਾਂ ਹੋਰ ਮੈਂ ਚੁੱਕ ਚੁਕਾ ਕੇ ਲਾ ਦੂੰਗੀ। ਵਿਆਹ ਤੇ ਮੈਂ ਫੁੱਲ ਵੇਖਣਾ ਉਹਦਾ, ਫੁੱਲ ਵਿਆਹ ਵਧੀਆ ਕਰਨਾ। ਨਾ, ਮੈਨੂੰ ਇਹ ਕੋਈ ਨਹੀਂ ਹੈਗਾ, ਪਰ ਤੂੰ ਮੈਨੂੰ 50,000 ਰੁਪਈਆ ਭਾਵੇਂ ਵਿਆਜ ਤੇ ਹੀ ਲੈ ਦੇ। ਹਾਂ, ਵਿਆਜ ਤੇ ਹੀ ਲੈ ਦੇ।
ਕਿਸੇ ਤੋਂ ਪੁੱਛ ਚਰਨਿਆ, ਐ ਨਾ ਕਰ, ਤੇਰੇ ਕੋਲ ਨਹੀਂ ਨਾ ਹੈਗੇ ਤੇ ਮੈਂ ਵਿਆਜ ਤੇ ਲੈ ਲਏ, ਪਹਿਲੋਂ ਵਿਆਜ ਉਹਨੂੰ ਕਹੋ ਆਪਣਾ ਵਿੱਚੋਂ ਰੱਖ ਲਾ, ਮੁੜ ਕੇ ਮੈਂ ਦਿੰਦੀ ਰਹੂੰਗੀ। ਕੋਈ ਨਾ, ਤੇਰੇ ਭਾਈ ਦੀ ਸੁੱਖ ਨਾਲ ਬਥੇਰੇ ਪੈਸੇ ਦਿੰਦਾ ਮੈਨੂੰ, ਮੈਂ ਉਹਦੇ ਵਿੱਚੋਂ ਮਹੀਨੇ ਬਾਅਦ ਦੇ ਦਿਆ ਕਰਨਾ ਆ। ਹਾਂ, ਹੋਰ ਤੂੰ ਚਾ ਮੈਂ ਚਰਨਿਆ, ਮੈਂ ਤਾਂ ਮੇਰੇ ਕੋਲ ਸੀਗਾ 4 ਲੱਖ ਦੇ ਕਰੀਬ, 4 ਲੱਖ ਚੋਂ 20,000 ਰੁਪਈਆ ਰਹਿ ਗਿਆ, ਹੈਨਾ। ਹੁਣ 50 ਕੁ ਤੇਰੇ ਕੋਲ ਲਾਉਂਗੀ, 70,000 ਰੁਪਈਆ ਨਾਲ ਲੈ ਕੇ ਜਾਊਂਗੀ ਉੱਥੇ। ਆਹੋ, ਪੈਸਿਆਂ ਦੇ ਸਿਰ ਤੇ ਤੇ ਮੈਂ ਉੱਡੀ ਫਿਰਦੀ ਸਾਂ, ਭੱਜੀ ਫਿਰਦੀ ਸਾਂ, ਮੈਂ ਤਾਂ ਕੋਈ ਕੱਪੜਾ ਨਹੀਂ ਬਦਲਦੀ ਸਾਂ, ਕੁਝ ਨਹੀਂ ਨਾ, ਬਸ ਚੱਲਣ ਦੇ, ਚੱਲਣ ਦੇ, ਜਿਸ ਤਰ੍ਹਾਂ ਵੀ ਹੈ ਤੁਰੀ ਫਿਰਦੀ ਸਾਂ, ਤੁਰੀ ਫਿਰ। ਹੁਣ ਗਏ ਮੁੱਕ ਪੈਸੇ। ਅੱਜ ਮੈਂ ਜਾ ਕੇ ਉੱਥੇ ਐਂਟਰੀ ਪਵਾਈ ਤੇ ਉਹ ਕਹਿੰਦੇ, ਭੈਣ ਤੁਹਾਡੇ ਤੇ ਬਈ ਬੀਬੀ 20,000 ਰੁਪਈਆ ਚ ਰਹਿ ਗਿਆ। ਲਵੇ ਚਰਨਿਆ, ਉੱਥੇ ਮੇਰਾ ਸਾਰਾ ਸਰੀਰ ਡਾਊਨ ਹੋ ਗਿਆ। ਆ 20 ਰਹਿ ਗਿਆ। ਆਹੋ, ਦਵਾ, ਦਵਾ ਮੇਰਾ ਵੀਰ। ਆਹ, ਤੇ 50 ਤੋਂ ਬਾਅਦ ਚ ਵੀ ਲੋੜ ਪਈ ਨਾ, ਮੈਂ ਵਿਆਜੀ ਸਵਾਏ ਲੈ ਕੇ ਨਾ, ਫੇਰ 2-2.5 ਲੱਖ ਦਾ ਇੰਤਜ਼ਾਮ ਕਰਨਾ, ਮੈਂ ਪੈਸਾ ਲਾਉਣਾ ਪ੍ਰੀਤੋ ਦੇ ਮੁੰਡੇ ਦੇ ਵਿਆਹ ਤੇ। ਆਹੋ। ਨਹੀਂ, ਤੂੰ ਕੀ ਕਰਨ ਡਈ ਏਂ? ਕਲਾ ਜਿਹਾ ਚਰਨੇ ਲਾ, ਚੱਲ ਠੀਕ ਹੈ। ਹਾਂ, ਤੂੰ ਕੀ ਸੁਣ, ਤੂੰ ਕੀ ਬੈਠੀ ਕਰਨ ਡਈ ਏਂ? ਮੈਂ ਤਾਂ
ਮੰਮਾ, ਮੈਂ ਤੇ ਹੁਣ ਵੇਖਣ ਡਈ ਵੀ ਹੁਣ ਉਧਾਰੇ ਚੁੱਕਣੇ ਵੀ ਸ਼ੁਰੂ ਕਰਤੇ ਨੇ।
ਤੇ ਹੋਰ ਚੁੱਕਣੇ ਨੀ ਗੇ ਉਧਾਰੇ, ਮੈਂ ਤੇ ਬਿਮਾਰ ਹੋ ਗਈ ਆਂ, ਮੇਰੇ ਕੋਲ ਪੈਸਾ ਨਹੀਂ ਹੁਣ ਹੈਗਾ। ਤੇਰੇ ਪਿਓ ਦੇ ਅਕਾਊਂਟ 'ਚ ਤੇ ਲੱਖਾਂ ਰੁਪਈਏ ਨੇ, ਤੇਰੇ ਪਿਓ ਦੇ ਅਕਾਊਂਟ 'ਚ ਤੇ ਲੱਖਾਂ ਰੁਪਈਏ ਨੇ। ਮੈਨੂੰ ਕੀ ਪਤਾ ਸੀ, ਮੈਂ ਜਵੈਣ ਡਈ ਉਹਦੇ ਨਾਲ ਖਾਤਾ ਕਰਾ ਲੈਂਦੀ, ਮੈਂ ਉਹਦਾ ਕਰਾਇਆ ਨਹੀਂ, ਮੈਨੂੰ ਪਤਾ ਨਹੀਂ ਸੀਗਾ। ਤੇ ਜਿਹੜਾ ਤੇਰੇ ਪਿਓ ਨੇ ਮੇਰੇ ਤੇ ਰੱਖਿਆ ਸੀ ਨਾ 4 ਕੁ ਲੱਖ
ਸ਼ੁਕਰ ਏ, ਸ਼ੁਕਰ ਏ ਰੱਬ ਦਾ, ਉਹਦੇ 'ਚ ਪਾਪਾ ਨੇ ਤੁਹਾਨੂੰ ਨਹੀਂ
ਉਹਨੇ 4 ਕੁ ਲੱਖ ਮੇਰੇ ਖਾਤੇ 'ਚ ਰੱਖਿਆ ਸੀ, ਚੱਲ ਤੈਨੂੰ ਵੇਲੇ ਕੁ ਵੇਲੇ ਕੁੜੀ ਦੇ ਲੋੜ ਪੈਂਦੀ ਆ।
ਹੈਂ? ਵੇਲੇ ਪਾਪਾ ਦੇ ਦਿਮਾਗ 'ਚ ਅਕਲ ਪਾਤੀ ਸੀ।
ਹਾਂ, ਹੁਣ ਮੇਰੇ ਕਿਤੇ ਮੈਂ ਹੁੰਦਾ ਜਵੈਣ ਤੇ ਮੈਂ ਵੀ ਕਢਾ ਲਿਆਉਂਦੀ। ਹੁਣ ਉਹਦੀ ਕਾਪੀ ਵੇਖ ਵੇਖ ਕੇ ਤੇ ਮੈਨੂੰ ਪੈਂਦੇ ਹੌਲ। ਹਾਏ, ਮੈਂ ਕਹਿੰਦੀ ਕਾਪੀ ਉਹਦੀ ਘਰ ਪਈ ਆ, ਪੈਸੇ ਕਿਵੇਂ ਕਢਾਵਾਂ, ਕਿਵੇਂ ਕਢਾਵਾਂ?
ਕਢਵਾ ਵੀ ਨਾ ਲੈ, ਮੈਂ ਪਾਪਾ ਨੂੰ ਦੱਸਦਾ।
ਉਹ ਕਹੋ ਇੰਜ ਕਿੱਥੇ ਕੁ ਨਿਕਲਣੇ ਨੇ, ਉਹਦੇ ਤੋਂ ਬਿਨਾਂ ਥੋੜਾ ਨਿਕਲਣ ਦੇ ਨੇ। ਜੇ ਕਿਤੇ ਚੈੱਕ ਬੁੱਕ ਹੁੰਦੀ ਤੇ ਘਰੇ ਸਾਈਨ ਸੂਨ ਕਰ, ਫਿਰ ਵੀ ਉਹਨੇ ਮੈਨੂੰ ਕਹਿਣਾ ਸੀ ਸਾਈਨ, ਪੜ੍ਹਿਆ ਲਿਖਿਆ ਆ, ਹੈਨਾ? ਤੇ ਉਹਨੇ ਮੈਨੂੰ ਕਹਿਣਾ, ਤੂੰ ਚੈੱਕ ਬੁੱਕ ਕਾਹਤੋਂ ਲਾਉਣ ਡਈ? ਤੇ ਸਾਲੀਏ ਤੇ ਮੈਨੂੰ ਫੜਾ ਚੈੱਕ ਬੁੱਕ ਮੇਰੀ ਕਿੱਧਰ ਨਹੀਂ ਫਿਰਨੀ ਏ ਤੂੰ? ਹੈਂ? ਹੁਣ ਮੈਂ ਕੀ ਕਰਾਂ, ਉਹਦੀ ਕਾਪੀ ਵੇਖ ਵੇਖ ਕੇ ਤੇ ਮੈਨੂੰ ਪੈਂਦੇ ਹੀ ਹੌਲ। ਉਹਦੇ ਵਿੱਚ ਤੇ ਬੜਾ ਪੈਸਾ ਆ। ਉਹ ਪਿਓ ਪੁੱਤਾਂ ਦੀ ਇੱਕ ਰਾਏ ਆ, ਪਿਓ ਪੁੱਤ ਵੀ ਪਿਓ ਨੂੰ ਹੀ ਪੈਸਾ ਪਾਉਂਦਾ ਹੈ। ਜੰਮਣ ਵਾਲੀ ਮੈਂ, ਪਾਲਣ ਵਾਲੀ ਮੈਂ, ਤੇ ਪਿਓ ਨੂੰ ਪੈਸੇ ਪਾਉਂਦਾ। ਦੱਸ ਮੇਰਾ ਕੋਈ ਹੈ ਹੀ ਨਹੀਂ।
ਮੈਂ ਕਹਿੰਦੀ ਸ਼ੁਕਰ ਵੀਰਾ ਵੀ ਪਾਪਾ ਨੂੰ ਫੜਾਉਂਦਾ।
ਪਿਓ ਨਹੀਂ ਪਾਉਂਦਾ ਸਾਰੇ ਪੈਸੇ, ਹੈਂ? ਹੈਂ, ਇੰਨਾ ਨਹੀਂ ਸ਼ਰਮ ਖਾਂਦਾ ਵੀ ਤੈਨੂੰ ਮੈਂ, ਹੈਂ, 9 ਮਹੀਨੇ ਤੈਨੂੰ ਮੈਂ ਢਿੱਡ 'ਚ ਰੱਖਿਆ, ਤੈਨੂੰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਨੱਸਦੀ ਭੱਜਦੀ ਰਹੀ, ਪੈਸਾ ਸਾਰਾ ਪਿਓ ਨੂੰ ਫੜਾਉਂਦਾ, ਪਿਓ ਪੁੱਤਾਂ ਦਾ ਇੱਕ ਰਹਿ ਆ। ਆਹ ਤੇਰੇ ਪਿਓ ਨੇ ਜਿਹੜਾ 4 ਕੁ ਲੱਖ ਮੇਰੇ ਕੋਲ ਛੱਡਿਆ ਸੀ, ਉਹ ਵੀ ਮੈਂ ਲਾ ਦਿੱਤਾ। ਹੁਣ ਮੇਰਾ ਕਈ ਮੈਨੂੰ ਹੌਲ ਪੈਂਦੇ ਨੇ ਕਾਪੀ ਵੇਖ ਵੇਖ ਕੇ, ਕਰਾਂ ਤੇ ਕਰਾਂ।
ਬੈਂਕ 'ਚ ਲੈ ਕੇ ਜਾਵਾਂ ਤੇ ਉਹਨਾਂ ਨੇ ਕਹਿਣਾ, ਲੈ ਤੇ ਉਹਦੇ ਨਾਂ ਦੀ, ਤੇਰੇ ਘਰ ਵਾਲੇ ਦੀ ਹੈ ਤੇ ਉਹਨੂੰ ਲੈ ਕੇ ਆ।
ਨਾ ਵੜ ਜਿਓ, ਪਾਪਾ ਤੋਂ ਪਹਿਲਾਂ ਉਹਨਾਂ ਨੇ ਬੈਂਕ ਵਾਲਿਆਂ ਨੇ ਕੱਢ ਦੇਣਾ ਤੁਹਾਨੂੰ।
ਹੈਂ?
ਕਿਤੇ ਬੈਂਕ 'ਚ ਨਾ ਪਾਪਾ ਦੀ ਕਾਪੀ ਲੈ ਕੇ ਵੜ ਜਿਓ। ਪਾਪਾ ਨੇ ਤਾਂ ਬਾਅਦ 'ਚ ਛਿੱਲਣਾ, ਪਹਿਲਾਂ ਬੈਂਕ ਵਾਲਿਆਂ ਨੇ।
ਐ ਨਾ ਕਰਾਂ ਵੀ ਤੇਰੇ ਪਿਓ ਦੀ ਕਾਪੀ ਕਿਸੇ ਨੂੰ ਦੇ ਦੇਵਾਂ। ਕਹਿਣਾ ਚੱਲ ਜਦੋਂ ਦੇ ਦੇ ਮੈਨੂੰ 2 ਕੁ ਲੱਖ ਰੁਪਈਆ ਤੇ ਕਾਪੀ ਤੋਂ, ਇਹ 'ਚ ਬੜਾ ਪੈਸਾ ਹੈ। ਤੇ ਇੰਜ ਤੇਰੇ ਪਿਓ ਦੀ ਕਾਪੀ ਗਹਿਣੇ ਪਾ ਦੇਣੀ।
ਲੋ, ਹੈਂ? ਮੰਮਾ, ਕਦੀ ਕਾਪੀਆਂ ਵੀ ਗਹਿਣੇ ਪੈਂਦੀਆਂ? ਹਾਏ ਹਾਏ, ਮੈਨੂੰ ਤਾਂ ਤੁਹਾਡੇ ਪਤਾ ਨੀ ਕੀ ਹੋ ਦਿਮਾਗ ਨੂੰ ਤੁਹਾਡੇ ਨੂੰ, ਮਾਸੀ ਦੇ ਵਿਆਹ ਤੇ, ਮੁੰਡੇ ਦੇ ਵਿਆਹ ਤੇ।
ਆਏ, ਮਾਸੀ ਦੇ ਮੁੰਡੇ ਦੇ ਵਿਆਹ ਦਾ ਤੇ ਮੈਨੂੰ ਪੈ ਗਿਆ ਫਿਕਰ, ਹੁਣ ਮੈਂ ਤਾਂ ਹੋ ਗਈ ਬਿਮਾਰ। ਤੂੰ ਕੀ ਕਰ, ਆਪਣੇ ਭਰਾ ਨੂੰ ਮੁੰਡੇ ਫੋਨ ਕਰ ਮਨਦੀਪ ਨੂੰ, ਤੂੰ ਭਰਾ ਨੂੰ, ਉਹਨੂੰ ਕਹੋ ਪੈਸੇ ਭੇਜ ਤੂੰ, ਮੈਨੂੰ ਲੋੜ ਆ ਕਾਲਜ 'ਚ।
ਬਿਮਾਰ ਹੋਣਾ। ਮੈਂ ਤੇ ਨਹੀਂ।
ਨਹੀਂ, ਮੈਂ ਹੀ ਤੈਨੂੰ ਸਿਖਾਉਣੀਆਂ ਨੇ ਇਹ ਗੱਲਾਂ।
ਮੈਂ ਤੇ ਮਨਦੀਪ ਵੀਰੇ ਨੂੰ ਫੋਨ ਨਹੀਂ ਕਰਦੀ, ਸ਼ੁਕਰ ਮੈਂ ਤੇ ਕਹਿੰਦੀ ਮਨਦੀਪ ਵੀਰਾ ਵੀ ਪਾਪਾ ਨੂੰ ਪੈਸੇ ਫੜਾਉਂਦੇ ਨੇ।
ਤੂੰ ਨਹੀਂ, ਤੇ ਆਹੋ ਜਿਹੀ ਗੱਲਾਂ ਤੇ ਮੈਂ ਹੀ ਤੈਨੂੰ ਸਿਖਾਉਣੀਆਂ ਨੇ, ਚੋਰੀ ਚਪਟੇ। ਮਾਂ ਹੀ ਸਿਖਾਉਂਦੀ ਹੁੰਦੀ ਆ, ਹੋਰ ਕੌਣ ਸਿਖਾਉਂਦਾ?
ਮੈਂ ਪਾਪਾ ਦੀ ਗੱਲਾਂ ਸਿੱਖਣਾ, ਤੁਹਾਡੀ ਗੱਲ ਇੱਕ ਨਹੀਂ ਸਿੱਖਦੀ। ਇਹ ਨਹੀਂ ਜ਼ਰੂਰੀ ਹੁੰਦਾ ਵੀ ਧੀ ਮਾਂ ਦੀਆਂ ਗੱਲਾਂ ਸਿੱਖੇ, ਪਿਓ ਦੀਆਂ ਵੀ ਸਿੱਖ ਸਕਦੀ।
ਤੇ ਮੇਰਾ ਦੁੱਧ ਪੀਤਾ ਸੀ ਤੇ ਮੇਥੋਂ ਵੀ ਸਿੱਖ ਲੈ।
ਕੋਈ ਨੀ, ਪਾਪਾ ਦੀਆਂ ਵੀ ਸਿੱਖ ਸਕਦੇ, ਜਿਹੜਾ ਸਾਨੂੰ ਲਿਆ ਕੇ ਖਵਾਉਂਦਾ।
ਸਿੱਖ ਲਾ ਨੀ, ਮੈਂ ਕੋਈ ਉਹਨੂੰ ਭਰਾ ਨੂੰ ਫੋਨ ਕਰ। ਨਹੀਂ, ਉਹਨੂੰ ਫੋਨ ਕਰ, ਉਹਨੂੰ ਪੈਸਿਆਂ ਦੀ ਤੇ ਹੋ ਜੂਗੀ, ਤੂੰ ਭਰਾ ਆਪਣੇ ਨੂੰ ਫੋਨ ਕਰ। ਤੈਨੂੰ 20 30 ਵੀ ਕੋ ਕਾਲਜ ਚ ਲੋੜ ਆ, ਉਹਨੇ ਝੱਟ ਪਾ ਦੇਣੀ।
ਮੈਂ ਕਿਉਂ ਕਹਾਂ ਆਪਣੇ ਕਾਲਜ ਦੀ ਗੱਲ, ਕਿਉਂ ਕਵਾਂ? ਵੀਰਾ
ਚੱਲ ਅੱਛਾ, ਬਲੀਚ ਕਿੱਥੇ? ਲੈ ਮੂੰਹ ਸਿਰ ਤੇ ਸਾਫ਼ ਕਰਾਂ, ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ ਆਪਣੇ ਆਪ। ਸਫਾਈ ਤੇ ਕਰਾਂ, ਮੂੰਹ ਸਿਰ ਦੀ ਸਫਾਈ ਕਰਾਂ, ਮੁੜ ਕੇ ਜਾ ਕੇ ਕਰਾ ਕਰੂ ਕੇ ਆਉਣੀ ਆ ਸਾਰਾ ਕੁਛ। ਪਾਰਲਰ ਵਾਲੀ ਨਾਲ ਉਧਾਰ ਕਰ ਲਾਂਗੀ, ਕਰ ਲੂੰਗੀ ਤੇ ਪਾਰਲਰ ਵਾਲੀ ਮੰਨਦੀ, ਤੇਰਾ ਪਿਓ ਖਰਚਾ ਦਊਗਾ ਨਾ ਅਗਲੇ ਮਹੀਨੇ, ਸੌਦਾ ਪਿਆ ਏ। ਤੇ ਮੈਂ ਉਹਨੂੰ ਕਹਿਣਾ ਤੂੰ ਸੌਦਾ ਨਾ ਲਿਆਈਂ, ਮੈਂ ਆਪਾਂ ਹੁਣ ਮੈਂ ਉਹਨੂੰ ਕਿਹਾ ਕਰਨਾ ਤੂੰ ਮੇਰੇ ਨਾਲ, ਮੈਂ ਕਿਹਾ ਤੇਰੀ ਧੀ ਕਹਿੰਦੀ ਏ ਸੌਦਾ ਮੰਮੀ ਆਪਾਂ ਲੈਣ ਚੱਲੀਏ, ਅੱਗੇ ਤੇ 6-6 ਮਹੀਨੇ ਦਾ ਇਕੱਠਾ ਪਾ ਦੇਣਾ, ਪੈਸੇ ਲੈ ਲਿਆ ਕਰਾਂਗੀ ਉਹਦੇ ਕੋਲ।
ਮਾਮਾ, ਮੈਂ ਤੇ ਨਹੀਂ ਕਹਿੰਦੀ।
ਪੈਸੇ ਲੈ ਲਿਆ ਕਰਾਂਗੀ ਤੇ ਸੌਦਾ ਪਿਆ ਹੋਇਆ, ਉਸੇ ਚ ਥੋੜਾ ਥੋੜਾ ਚਲਾਵਾਂਗੇ। ਆਂਢ ਗੁਆਂਢ ਤੋਂ ਲੈ ਲਿਆ ਕਰਾਂਗੇ ਕੌਲੀ ਕੌਲੀ ਸਬਜ਼ੀ।
ਪੈਸਾ ਲਾ ਤੇ।
ਆਹੋ, ਨਹੀਂ, ਕੋਈ ਨਾ। ਆਹ, ਥੋੜਾ ਥੋੜਾ ਖਾ ਲਾਂਗੇ, ਕੌਲੀ ਤੇ ਕੌਲੀ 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 ਲੈ ਲਿਆ ਕਰਾਂਗੇ ਸਬਜ਼ੀ, ਕੋਈ ਨਾ।
ਮੈਨੂੰ ਨਹੀਂ ਪਤਾ, ਕੱਲ
ਹੈ, ਨਹੀਂ, ਨਹੀਂ, ਨਹੀਂ। ਤੂੰ ਬਲੀਚ ਦੇ ਮੇਰੀ ਕਿੱਥੇ? ਤੈਨੂੰ ਸਭ ਪਤਾ ਤੈਨੂੰ। ਕਿੱਥੇ ਆ? ਹੈਂ, ਰੱਖਦੀ ਮੈਂ ਕਿਤੇ ਆ ਤੇ ਰੱਖਦੀ ਐ। ਹਾਂ, ਨਹੀਂ ਤੂੰ ਮੇਰੇ ਕਰ ਬਲੀਚ।
ਮੈਂ ਨਹੀਂ ਕਰਦੀ, ਤੁਸੀਂ ਜਾਣਾ ਤੁਸੀਂ ਕਰੋ, ਮੈਂ ਨਾ ਜਾਣਾ ਤੇ ਨਾ
ਦੱਸ, ਤੂੰ ਕਰ ਤੇ ਕਿੱਦਾਂ ਸੁੱਟਦੀ ਆ ਮਾਂ ਦੀ ਬਲੀਚ, ਹੈਂ?
ਮਾਂ ਦੀ ਬਲੀਚ। ਮੇਰੇ ਤੇ ਜਾਈ।
ਮੈਂ ਤਾਂ ਬੱਚੇ ਬੜੇ ਗੰਦੇ ਨੇ।
ਮੈਂ ਤੇ ਨਹੀਂ ਤੁਹਾਡੇ ਤੇ ਜਾਂਦੀ, ਜਿਹੜਾ ਆਪਣਾ ਬਿਲਕੁਲ ਖਾਤਾ ਹੀ ਡੈਡ ਕਰਕੇ ਬਹਿ ਗਏ।
ਕਿਉਂ ਨਹੀਂ ਜਾਂਦੀ ਤੂੰ ਮੇਰੇ ਤੇ? ਗਾਂਹ ਅਗਲੇ ਘਰ ਜਾਣਾ ਈ, ਤੈਨੂੰ ਮੈਂ ਹੀ ਸਿਖਾਉਣੀਆਂ ਗੱਲਾਂ ਸਾਰੀਆਂ, ਸਿੱਖ ਕੇ ਮੇਥੋਂ ਜਾ ਤੇ ਕੰਮ ਜਾ ਹੋਈ ਲੈ।
ਮੈਂ ਤੁਹਾਡੀ ਇੱਕ ਗੱਲ ਸੀ, ਜ਼ਰੂਰੀ ਨਹੀਂ ਹੁੰਦਾ ਧੀ ਮਾਂ ਤੇ ਵੀ ਜਾਂਦੀ, ਪਿਓ ਤੇ ਵੀ ਚਲੀ ਜਾਵਾਂ, ਕੋਈ ਗੱਲ ਨਹੀਂ। ਜਿਹੜਾ ਸਾਨੂੰ ਲਿਆ ਕੇ ਕਮਾਉਂਦਾ, ਹੱਡ ਤੋੜਦਾ ਹੈ, ਉਹ ਵਿਚਾਰਾ ਪਰਦੇਸ 'ਚ ਵੀ ਨਾ ਬੈਠਾ ਹੈ, ਜਿਹਨੂੰ ਕਿੰਨੇ ਘਰ ਦੀ ਰੋਟੀ ਤੋਂ ਤਰਸਣ।
ਪਰਦੇਸ 'ਚ ਬੈਠੇ ਦਾ ਮੈਨੂੰ ਕੀ ਹੈ? ਮੈਨੂੰ ਤੇ ਪੈਸਾ ਨਹੀਂ ਦਿੰਦਾ, ਟਕਾ ਨਹੀਂ ਦਿੰਦਾ ਇੱਕ, ਪਿਓ ਨੂੰ ਦਿੰਦਾ ਪੈਸੇ।
ਮਮਾ, ਰੋਟੀ ਫਿਰ ਆ ਜਿਹੜਾ 4 ਲੱਖ ਸੀ ਕਿੱਥੋਂ ਲਾ ਲਿਆ?
4 ਲੱਖ ਤੋਂ ਤੇਰੇ ਪਿਓ ਨੇ ਮੈਨੂੰ ਪੈਸੇ ਫੜਾਏ ਸੀ। ਚੱਲ ਹੁਣ ਤੇਰਾ ਪਿਓ ਮੈਨੂੰ ਕੁਛ ਨਹੀਂ ਕਹਿੰਦਾ ਸੀ, ਉਹਨੂੰ ਪਤਾ ਸੀਗਾ, ਪਹਿਲਾਂ ਕੁੱਟਦਾ ਮਾਰਦਾ ਬਥੇਰਾ ਰਿਹਾ। ਕਾਪੀ ਮੈਂ ਕੋਲੇ ਰੱਖੀ ਆ। ਆਹੋ, ਮੈਂ ਹਿਸਾਬ ਲਾਉਂਦੀ ਰਹਿੰਦੀ ਆ ਵੀ ਕਿੰਨਾ ਲੱਗ ਗਿਆ, ਕਿਸ ਤਰ੍ਹਾਂ ਹੋ ਗਿਆ। ਹੈਂ?
ਮੰਮਾ, ਹੁਣ ਹਿਸਾਬ ਲਾਓ ਕਿ ਖਾਤੇ 'ਚ ਕੁਛ ਨਹੀਂ ਰਹਿ ਗਿਆ।
ਲੈ ਲੈਣੇ ਨੇ ਨੀ, ਮੇਰੀਆਂ ਬਥੇਰੀਆਂ ਸਹੇਲੀਆਂ ਸਹੂਲੀਆਂ ਮੈਂ ਫੜ ਲੈਣੀ, ਪਾਰਲਰ ਵਾਲੀ ਨਾਲ ਮੈਂ ਉਧਾਰ ਕਰ ਲੈਣਾ, ਉਧਰ ਉਧਰ ਸਭ ਉਧਾਰ ਸੁਧਾਰ ਕਰਕੇ 50,000 ਦਾ ਮੈਂ ਉਧਾਰ ਚੁੱਕ ਵੀ ਲੈਣਾ, ਹੋਰ
ਪਾਰਲਰ ਵਾਲੀ ਬੋਲਦੀ ਪਈ ਸੀ ਤੇ ਤੇਰੀ ਮਾਂ ਬੜਾ ਬੋਲ ਕੇ ਗਈ, ਕੀ ਕਿਹਾ ਸੀ ਉਹਨੂੰ?
ਕਾਹਦਾ?
ਵੀ ਮੇਰੇ ਬੱਚਿਆਂ ਨੇ ਕੰਬਲ ਵਾਲਾ ਲਿਫਾਫਾ ਪਾੜ ਦਿੱਤਾ।
ਉਹ ਨਿਆਣਿਆਂ ਨੇ ਕੋਈ ਗੱਲ, ਉਹਨੂੰ ਪਤਾ ਹੈ ਮੇਰੀ ਆਦਤ ਦਾ, ਉਹ ਮੇਰੀ ਪੁਰਾਣੀ ਸਹੇਲੀ ਆ। ਸਾਰਾ ਮੈਂ ਉਹਦੇ ਕੋਲ ਹੀ ਵਿਆਹਾਂ ਸ਼ਾਦੀਆਂ ਦਾ ਕਰਾਉਣੀ ਆ ਕੰਮ। ਉਹਨੂੰ ਕੋਈ ਨੀ, ਉਹ ਮੈਨੂੰ ਕਹਿੰਦੀ ਆ ਕੋਈ ਨੀ, ਮੈਂ ਉਹਨੂੰ ਬੋਲ ਕੇ ਆਈ, ਮੈਂ ਕਿਹਾ ਤੂੰ ਮੇਰਾ ਕੰਬਲ ਦੇ ਲਿਫਾਫਾ ਕਿ ਨਿਆਣਿਆਂ ਕੋਲ ਪੜਵਾ ਤੇ, ਕਹਿੰਦੀ ਲੈ ਨਿਆਣਿਆਂ ਨੇ ਪਾੜ ਦਿੱਤੀ, ਕੋਈ ਨਾ, ਉਹਨੂੰ ਮੇਰੇ ਸੁਭਾਅ ਦਾ ਪਤਾ।
ਪਾੜਨਾ ਸੀ।
ਉਹ ਨੀ ਗੁੱਸਾ ਕਰ, ਲੈ ਹੁਣ ਜਾ ਕੇ ਉਹਦੇ ਕੋਲ ਬਹਿ ਜਾ ਤੇ ਫਿਰ ਚਾਹ ਦਾ ਕੱਪ ਲਿਆਊਗੀ ਬਣਾ ਕੇ ਵਧੀਆ ਜਿਹਾ।
ਕਹਿੰਦੀ ਕੰਬਲ ਵੀ ਪਾੜ ਦਿੰਦੇ।
ਕਿਉਂ ਪਾੜ ਦਿੰਦੇ ਕੰਬਲ? ਐ ਚਪੇੜਾਂ ਵਾਲੀ ਜਿਹੜੀ ਕੰਬਲ ਪਾੜ ਦਿੰਦੇ। ਫਿਰ ਕੀ ਹੋ ਜਾਣਾ ਸੀ ਕੰਬਲ ਪਾੜ ਦਿੰਦੇ ਤੇ?
ਹਾਂ, ਪਤਾ ਤਾਂ ਲੱਗ ਜਾਂਦਾ ਪ੍ਰੀਤੋ ਮਾਸੀ ਨੂੰ।
ਆਹਾ, ਪਤਾ ਲੱਗ ਜਾਂਦਾ ਪ੍ਰੀਤੋ ਮਾਸੀ। ਪ੍ਰੀਤੋ ਦੀ ਕਿੱਧਰ ਤੂੰ ਦੁਸ਼ਮਣ ਬਣੀ ਆ ਨੀ?
ਮਮਾ, ਮੈਂ ਕਦ ਦੁਸ਼ਮਣ ਬਣੀ ਆ?
ਉਹਨੇ ਮੈਨੂੰ ਅੱਗੇ ਲਾਇਆ ਹੈ। ਤੂੰ ਪ੍ਰੀਤੋ, ਪ੍ਰੀਤੋ, ਪ੍ਰੀਤੋ। ਮਾਸੀ ਨਹੀਂ ਕਹਿੰਦੀ। ਅੱਜ ਤੋਂ ਬਾਅਦ ਪ੍ਰੀਤੋ, ਪ੍ਰੀਤੋ ਨਾ ਕਰੀਂ, ਮਾਸੀ ਕਿਹਾ ਕਰ।
ਮਾਸੀ ਜਿਹੜੀ ਆ ਮੇਰੀ ਹੈਗੀ ਆ।
ਉਹ ਕੌਣ ਹੈ ਤੇਰੀ?
ਉਹ ਨਹੀਂ ਮਾਸੀ ਮਾਸੀ। ਬਸ ਮੈਂ ਚੱਲੀ ਆ।
ਜਾ, ਜਾ।
ਕਰੋ ਬਲੀਚ ਆਪਣੀ।
ਬਲੀਚ ਤੂੰ ਕਰੀ ਜਾ, ਮੈਂ ਨਾ ਥੋੜਾ ਦਿਮਾਗ ਜਿਹਾ ਸ਼ਾਂਤ ਕਰ ਲਵਾਂ।
ਨਹੀਂ।
ਆਹਾ, ਹਾਏ। ਲੱਤਾਂ ਵੀ ਨੀ ਘੁੱਟ ਮੇਰੀਆਂ ਥੋੜੀਆਂ ਲੱਤਾਂ।
ਮੈਂ ਨਹੀਂ ਘੁੱਟਦੀ ਮਮਾ।
ਘੁੱਟ ਮੇਰੀ ਧੀ ਬੜੀ ਸਿਆਣੀ। ਆਏ, ਆਏ, ਸਾਰੇ ਭੱਜ ਭੱਜ ਕੇ ਲੜ ਲੜ ਕੇ ਚੂਕੜੇ ਪੀੜ ਹੋ। ਆਏ, ਹਾਏ।
ਚਲੋ, ਪ੍ਰੀਤੋ ਮਾਸੀ ਦਾ ਕੋਈ ਸੂਈ ਧਾਗਾ ਤੇ ਕੁਛ ਰਹਿ ਤੇ ਨਹੀਂ ਗਿਆ?
ਨਹੀਂ, ਚੱਲ ਕੁਛ ਨਹੀਂ ਹੁੰਦਾ ਨੀ, ਭੈਣਾਂ ਕਾਹਦੇ ਵਾਸਤੇ ਹੁੰਦੀਆਂ, ਇਸੇ ਗੱਲਾਂ ਨੂੰ ਹੁੰਦੀਆਂ। ਲੈ ਘੁੱਟ ਥੋੜਾ, ਆ ਘੁੱਟ ਹੋ ਗਿਆ। ਆਹ, ਓ, ਆ ਬੜੇ ਪੀੜ ਹੁੰਦੇ। ਹਾਏ, ਨੀ।